ਜੇਕਰ ਤੁਹਾਡੇ ਬੱਚੇ America ਦੇ ਵਿੱਚ ਰਹਿੰਦੇ ਨੇ, ਦੋਸਤ ਜਾਂ ਫਿਰ ਰਿਸ਼ਤੇਦਾਰ America ਦੇ ਵਿੱਚ ਰਹਿੰਦੇ ਨੇ, ਤੁਹਾਨੂੰ ਪੈਸੇ ਭੇਜਦੇ ਨੇ, ਤਾਂ ਇਹ ਖਬਰ ਗੌਰ ਨਾਲ ਪੂਰੀ ਜ਼ਰੂਰ ਸੁਣਿਓ, ਕਿਉਂਕਿ ਹੁਣ ਸ਼ਾਇਦ ਤੁਹਾਡੇ ਬੱਚਿਆਂ ਲਈ, ਰਿਸ਼ਤੇਦਾਰਾਂ ਲਈ, ਦੋਸਤਾਂ ਲਈ ਤੁਹਾਨੂੰ ਪੈਸੇ ਭੇਜਣਾ ਭਾਰਤ ਦੇ ਵਿੱਚ ਮੁਸ਼ਕਿਲ ਹੋ ਜਾਏ, ਉਹ ਸ਼ਾਇਦ ਤੁਹਾਨੂੰ ਪੈਸੇ ਨਾ ਭੇਜਣ। ਦਰਅਸਲ ਟਰੰਪ ਸਰਕਾਰ ਦੇ ਵੱਲੋਂ ਵੱਡਾ ਫੈਸਲਾ ਲਿਆ ਗਿਆ, ਭਾਰਤੀਆਂ ਨੂੰ ਵੱਡਾ ਝਟਕਾ ਦਿੱਤਾ ਗਿਆ, ਜਿੱਥੇ ਟਰੰਪ ਸਰਕਾਰ ਦੇ ਵੱਲੋਂ ਇੱਕ ਬਿੱਲ ਪੇਸ਼ ਕੀਤਾ ਜਾਏਗਾ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਬਿੱਲ ਪਾਸ ਵੀ ਹੋ ਸਕਦਾ ਹੈ, ਜਿਸ ਦੇ ਨਾਲ ਜੋ ਪੈਸੇ ਟ੍ਰਾਂਸਫਰ ਕੀਤੇ ਜਾਂਦੇ ਨੇ ਉਹਨਾਂ ਤੇ 5% ਜਿਹੜਾ ਹੈ ਵਾਧੂ ਟੈਕਸ ਲਗਾਇਆ ਜਾਏਗਾ। ਆਸਾਨ ਭਾਸ਼ਾ ਦੇ ਵਿੱਚ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੇਕਰ ਕੋਈ ਤੁਹਾਡਾ ਰਿਸ਼ਤੇਦਾਰ, ਦੋਸਤ America ਦੇ ਵਿੱਚ ਰਹਿੰਦਾ ਹੈ, ਤੁਹਾਨੂੰ Dollar ਭੇਜਦਾ ਹੈ, 1000 Dollar ਭੇਜਦਾ ਹੈ, ਪਹਿਲੇ ਉਸ ਤੇ ਘੱਟ ਟੈਕਸ ਸੀਗਾ, ਪਰ ਹੁਣ ਜੋ ਟਰੰਪ ਸਰਕਾਰ ਹੈ ਉਸ ਦੇ ਵੱਲੋਂ 5% ਵਾਧੂ ਟੈਕਸ ਜਿਹੜਾ ਹੋਏਗਾ ਉਹ ਲਿਆ ਜਾਵੇਗਾ, ਉਹ ਲਗਾਇਆ ਜਾਵੇਗਾ। ਇਸ ਨੂੰ ਬਿੱਲ ਨੂੰ ਪੇਸ਼ ਕੀਤਾ ਜਾਵੇਗਾ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਭਾਰਤੀਆਂ ਨੂੰ ਵੱਡਾ ਝਟਕਾ ਜ਼ਰੂਰ ਲੱਗੇਗਾ। 4 ਕਰੋੜ ਜਿਹੜੇ ਭਾਰਤੀ ਨੇ ਉਹਨਾਂ ਨੂੰ ਇਹ ਝਟਕਾ ਲੱਗੇਗਾ। ਇਸ ਤੋਂ ਇਲਾਵਾ ਇੱਕ ਔਸਤਨ ਕੀਮਤ ਦੀ ਗੱਲ ਕੀਤੀ ਜਾਵੇ ਤਾਂ ਕਿਹਾ ਜਾ ਰਿਹਾ ਰਿਪੋਰਟਾਂ ਦੇ ਮੁਤਾਬਕ ਕਰੀਬ 13,000 ਕਰੋੜ ਹਰ ਸਾਲਾਨਾ ਜਿਹੜਾ ਸਾਲਾਨਾ ਹੋਏਗਾ, ਇਹ ਵਾਧੂ ਬੋਝ ਜਿਹੜਾ ਹੈ ਲੋਕਾਂ ਦੀ ਜੇਬਾਂ ਦੇ ਉੱਤੇ ਪਵੇਗਾ। ਤੇ ਜੇਕਰ ਤੁਹਾਡੇ ਰਿਸ਼ਤੇਦਾਰ ਉੱਥੇ America ਦੇ ਵਿੱਚ ਰਹਿੰਦੇ ਨੇ ਤਾਂ ਹੁਣ ਜੇਕਰ ਤੁਸੀਂ ਉਹਨਾਂ ਤੋਂ ਪਹਿਲਾਂ ਪੈਸੇ ਮੰਗਵਾਉਂਦੇ ਸੀ ਤੇ ਹੁਣ ਸ਼ਾਇਦ ਇਹ ਪੈਸਾ ਮੰਗਵਾਉਣਾ ਮਹਿੰਗਾ ਹੋਵੇਗਾ, ਕਿਉਂਕਿ ਟਰੰਪ ਸਰਕਾਰ ਵੱਡਾ ਫੈਸਲਾ ਲੈਣ ਜਾ ਰਹੀ ਹੈ। ਜੋ ਮਨੀ ਟ੍ਰਾਂਸਫਰ ਕੀਤੀ ਜਾਂਦੀ ਹੈ America ਤੋਂ ਬਾਹਰ ਦੇ ਜਿਹੜੇ ਭਾਰਤ ਹੋਵੇ ਜਾਂ ਕੋਈ ਹੋਰ ਦੇਸ਼ ਹੋਵੇ, ਤਾਂ ਹੁਣ ਉਹ ਪੈਸੇ ਟ੍ਰਾਂਸਫਰ ਕਰਨ ਤੇ ਵਾਧੂ ਪੈਸੇ ਦੇਣੇ ਪਏਗੇ। ਤਾਂ ਟਰੰਪ ਸਰਕਾਰ ਦੇ ਵੱਲੋਂ ਇਹ ਨਵਾਂ ਬਿੱਲ ਲਿਆਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਪ੍ਰਵਾਸੀ ਭਾਰਤੀ ਸਮੇਤ ਸਾਰੇ ਵਿਦੇਸ਼ੀ ਨਾਗਰਿਕਾਂ ਲਈ ਪੈਸੇ ਦੇ ਟ੍ਰਾਂਸਫਰ ਤੇ 5% ਵਾਧੂ ਟੈਕਸ ਲਗਾਉਣ ਦੀ ਜਿਹੜੀ ਵਿਵਸਥਾ ਕੀਤੀ ਜਾ ਰਹੀ ਹੈ। ਇਸ ਦੇ ਨਾਲ ਜੋ H1B visa ਧਾਰਕ ਨੇ ਜਾਂ ਫਿਰ ਗ੍ਰੀਨ ਕਾਰਡ ਵੀਜ਼ਾ ਧਾਰਕ ਨੇ ਜਾਂ ਹੋਰ ਗੈਰ ਜਿਹੜੇ ਭਾਰਤੀ ਨੇ, ਉਹਨਾਂ ਦੀ ਜੇਬਾਂ ਤੇ ਇਸ ਦਾ ਅਸਰ ਪਵੇਗਾ। ਕਰੀਬ 4 ਕਰੋੜ ਤੋਂ ਵੱਧ ਲੋਕਾਂ ਤੇ ਇਸ ਦਾ ਅਸਰ ਕਿਹਾ ਜਾ ਰਿਹਾ ਕਿ ਪਵੇਗਾ। ਜੇਕਰ ਗੱਲ ਕੀਤੀ ਜਾਵੇ, America ਦੇ ਵਿੱਚ ਰਹਿਣ ਵਾਲੇ ਭਾਰਤੀਆਂ ਨੂੰ ਕਰੀਬ 13,000 ਕਰੋੜ ਰੁਪਏ ਦਾ ਵਾਧੂ ਬੋਝ ਇੱਕ ਸਾਲ ਦੇ ਵਿੱਚ ਝੇਲਣਾ ਪੈ ਸਕਦਾ ਹੈ। ਇਹ ਟੈਕਸ ਉਸ ਜਗ੍ਹਾ ਤੇ ਲਗਾਇਆ ਜਾਵੇਗਾ ਜਿੱਥੋਂ ਪੈਸਾ ਭੇਜਿਆ ਜਾ ਰਿਹਾ ਹੈ, ਯਾਨੀ ਕਿ ਟੈਕਸ America 'ਚ ਹੀ ਕੱਟਿਆ ਜਾਵੇਗਾ। ਬਿੱਲ ਵਿੱਚ ਕੋਈ ਜਿਹੜੀ ਘੱਟੋ ਘੱਟ ਸੀਮਾ ਨਿਰਧਾਰਿਤ ਨਹੀਂ ਕੀਤੀ ਗਈ, ਯਾਨੀ ਕਿ ਇਹ ਫਿਕਸ ਨਹੀਂ ਕੀਤਾ ਗਿਆ ਕਿ ਤੁਸੀਂ ਇੰਨੇ Dollar ਭੇਜੋਗੇ ਤਾਂ ਤੁਹਾਨੂੰ ਇੰਨਾ ਟੈਕਸ ਲੱਗੇਗਾ। ਇਸ ਤਰੀਕੇ ਦੀ ਹਾਲੇ ਕੋਈ ਵਿਵਸਥਾ ਨਹੀਂ ਕੀਤੀ ਗਈ। ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਛੋਟੀ ਅਮਾਉਂਟ ਤੇ ਵੀ ਜਿਹੜਾ ਹੈ ਉਹ ਟੈਕਸ ਤੁਹਾਨੂੰ ਦੇਣਾ ਪਵੇਗਾ। 5% ਵਾਧੂ ਟੈਕਸ ਦੀ ਜਿਹੜੀ ਆ ਇਹ ਜਿਹੜਾ ਬਿੱਲ ਦੇ ਵਿੱਚ ਪੇਸ਼ਕਸ਼ ਕੀਤੀ ਗਈ ਹੈ ਕਿ 5% ਵਾਧੂ ਟੈਕਸ ਮਨੀ ਟ੍ਰਾਂਸਫਰ ਕਰਨ ਤੇ ਲਗਾਇਆ ਜਾਵੇ। ਤਾਂ America ਰਾਸ਼ਟਰਪਤੀ ਨੇ DonaldTrump, ਜਿਨ੍ਹਾਂ ਦੇ ਵੱਲੋਂ ਬਿਗ ਪ੍ਰਾਇਓਰਿਟੀ ਬਿੱਲ ਦੇ ਵਿੱਚ ਰੈਮਿਟੈਂਸ ਤੇ 5% ਜਿਹੜਾ ਇਹ ਟੈਕਸ ਲਗਾਉਣ ਦਾ ਪ੍ਰਸਤਾਵ ਦਿੱਤਾ ਗਿਆ ਹੈ। ਜਿਹੜੇ ਭਾਰਤੀ America ਦੇ ਵਿੱਚ ਕੰਮ ਕਰਦੇ ਨੇ ਆਪਣੇ ਪਰਿਵਾਰਾਂ ਦੀ ਮਦਦ ਦੇ ਲਈ, ਉਹਨਾਂ ਨੂੰ ਪੈਸੇ ਭੇਜਦੇ ਨੇ ਤੇ ਹੁਣ ਉਹਨਾਂ ਨੂੰ ਇਹ ਵੱਡਾ ਝਟਕਾ ਜ਼ਰੂਰ ਲੱਗੇਗਾ। ਉਹਨਾਂ ਲਈ ਇਹ ਮਾੜੀ ਖਬਰ ਹੋ ਸਕਦੀ ਹੈ, ਕਿਉਂਕਿ ਛੋਟੇ ਪੈਸੇ ਟ੍ਰਾਂਸਫਰ, ਯਾਨੀ ਕਿ ਘੱਟ ਅਮਾਉਂਟ ਦੇ ਜੇਕਰ ਤੁਸੀਂ ਪੈਸੇ ਟ੍ਰਾਂਸਫਰ ਕਰਦੇ ਹੋ, ਉਹ ਤੇ ਵੀ ਇਹ ਟੈਕਸ ਲੱਗੇਗਾ, ਕਿਉਂਕਿ ਹਾਲੇ ਤੱਕ ਕੋਈ ਡਿਟੇਲਡ ਇਨਫੋਰਮੇਸ਼ਨ ਨਹੀਂ ਆਈ ਹੈ ਕਿ ਜੇਕਰ ਇਸ ਬਿੱਲ ਦੇ ਪਾਸ ਹੋ ਜਾਵੇ, ਇਸ ਬਿੱਲ ਦੇ ਨਾਲ ਕਿੰਨੇ ਅਮਾਉਂਟ ਤੱਕ ਪੈਸੇ ਤੇ ਕਿੰਨਾ ਟੈਕਸ ਲੱਗੇਗਾ। ਹਾਲੇ ਤੱਕ ਜੋ ਪ੍ਰਸਤਾਵ ਦਿੱਤਾ ਗਿਆ, ਉਸ ਦੇ ਵਿੱਚ ਜੋ ਪੇਸ਼ਕਸ਼ ਕੀਤੀ ਗਈ ਹੈ, ਉਸ ਦੇ ਵਿੱਚ 5% ਜਿਹੜਾ ਹੈ ਵਾਧੂ ਟੈਕਸ ਲਗਾਉਣ ਦੀ ਗੱਲ ਕੀਤੀ ਗਈ ਹੈ। ਤਾਂ ਬਹੁਤ ਸਾਰੇ ਲੋਕ ਜਿਹੜੇ ਨੇ ਭਾਰਤੀ ਨੇ America ਦੇ ਵਿੱਚ ਰਹਿੰਦੇ ਨੇ, ਲੱਖਾਂ ਦੀ ਗਿਣਤੀ ਦੇ ਵਿੱਚ ਭਾਰਤੀ ਜਿਹੜੇ ਨੇ America ਦੇ ਵਿੱਚ ਕੰਮ ਕਰਦੇ ਨੇ, ਆਪਣੇ ਪਰਿਵਾਰਾਂ ਦੇ ਰੋਜ਼ਾਨਾ ਭੱਤੇ ਦੇ ਲਈ ਉਹਨਾਂ ਨੂੰ ਮਹੀਨੇ ਵਿੱਚ ਪੈਸੇ ਭੇਜਦੇ ਨੇ। ਦੋਸਤ ਹੋਣ ਜਾਂ ਫਿਰ ਕੋਈ ਗੱਲ ਕਰ ਲਈ ਜਾਵੇ ਕਰੀਬੀ ਹੋਵੇ, ਉਹ America ਦੇ ਵਿੱਚ ਆਪਣੇ ਜੋ India ਦੇ ਵਿੱਚ ਉਹਨਾਂ ਦੇ ਲੋਕ ਰਹਿੰਦੇ ਨੇ ਉਹਨਾਂ ਨੂੰ ਪੈਸੇ ਭੇਜਦੇ ਨੇ। ਪਰ ਹੁਣ ਉਹ ਪੈਸੇ ਸ਼ਾਇਦ ਤੁਹਾਨੂੰ ਨਾ ਭੇਜਣ, ਕਿਉਂਕਿ ਉਹਨਾਂ ਲਈ ਪੈਸੇ ਭੇਜਣਾ ਮਹਿੰਗਾ ਹੋ ਜਾਵੇਗਾ। ਵਿਦੇਸ਼ ਮੰਤਰਾਲੇ ਦੇ ਮੁਤਾਬਕ ਜੇਕਰ ਗੱਲ ਕੀਤੀ ਜਾਵੇ ਤਾਂ 45 ਲੱਖ ਭਾਰਤੀ ਇਸ ਵੇਲੇ America ਦੇ ਵਿੱਚ ਰਹਿ ਰਹੇ ਨੇ, ਜਿਨ੍ਹਾਂ ਦੇ ਵਿੱਚੋਂ 32 ਲੱਖ ਜਿਹੜੇ ਨੇ ਭਾਰਤੀ ਮੂਲ ਦੇ ਨੇ। ਤੇ NRI ਸਭ ਤੋਂ ਵੱਧ ਪੈਸਾ ਜਿਹੜਾ ਹੈ ਉਹ, ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ NRI ਤੋਂ ਸਭ ਤੋਂ ਵੱਧ ਪੈਸਾ ਭਾਰਤ ਦੇ ਵਿੱਚ ਆਉਂਦਾ ਹੈ। ਇੱਕ ਲਿਸਟ ਦੀ ਗੱਲ ਕੀਤੀ ਜਾਵੇ ਤਾਂ ਟੌਪ ਦੇ ਵਿੱਚ ਭਾਰਤ ਦਾ ਨਾਮ ਵੀ ਆਉਂਦਾ ਹੈ, ਜਿੱਥੇ NRIs ਦੇ ਜ਼ਰੀਏ ਭਾਰਤ ਦੇ ਵਿੱਚ ਜਿਹੜੀ ਆ ਮਨੀ ਟ੍ਰਾਂਸਫਰ ਕੀਤੀ ਜਾਂਦੀ ਹੈ। 2024 ਦੇ ਮਾਰਚ ਦੇ ਵਿੱਚ ਜਾਰੀ ਜਿਹੜੇ ਰਿਜ਼ਰਵ ਬੈਂਕ ਆਫ India ਦੇ ਸਰਵੇ ਦੇ ਮੁਤਾਬਕ ਗੱਲ ਕੀਤੀ ਜਾਵੇ ਤਾਂ ਸਾਲ 2023-24 ਦੇ ਦੌਰਾਨ America ਦੇ ਵਿੱਚ ਰਹਿ ਰਹੇ ਭਾਰਤੀਆਂ ਦੇ ਵੱਲੋਂ 32 ਅਰਬ Dollar ਆਪਣੇ ਪਰਿਵਾਰਾਂ ਦੇ ਲਈ, ਆਪਣੇ ਰਿਸ਼ਤੇਦਾਰਾਂ ਦੇ ਲਈ ਭੇਜਿਆ ਗਿਆ ਸੀ। ਇਹ ਇੱਕ ਸਾਲ ਦੀ ਗੱਲ ਕਰ ਰਹੇ ਹਾਂ। 2023-24 ਦੀ ਰਿਪੋਰਟ ਦੇ ਮੁਤਾਬਕ America ਦੇ ਵਿੱਚ ਜੋ ਭਾਰਤੀ ਰਹਿੰਦੇ ਨੇ ਉਹਨਾਂ ਦੇ ਵੱਲੋਂ 32 ਅਰਬ Dollar ਜਿਹੜੇ ਨੇ ਉਹ ਟ੍ਰਾਂਸਫਰ ਕੀਤੇ ਗਏ। ਇੱਕ ਵਾਰ ਜੇ ਇਹ ਬਿੱਲ ਪਾਸ ਹੋ ਜਾਂਦਾ ਹੈ ਤਾਂ ਇਸ ਦੇ ਨਾਲ ਜਿਹੜਾ ਹੈ ਭਾਰਤੀਆਂ ਨੂੰ ਵੱਡਾ ਝਟਕਾ ਜ਼ਰੂਰ ਲੱਗੇਗਾ। ਭਾਰਤ ਵਰਗੇ ਦੇਸ਼ਾਂ ਨੂੰ ਭੇਜੇ ਜਾਣ ਵਾਲੇ ਪੈਸੇ ਦੇ ਵਿੱਚ ਵੀ ਗਿਰਾਵਟ ਦਾ ਖਤਰਾ ਜਿਹੜਾ ਹੈ ਉਹ ਵੱਧ ਸਕਦਾ ਹੈ। ਤਾਂ ਵੱਡੀ ਖਬਰ ਤੁਹਾਨੂੰ ਦੱਸ ਰਹੀ ਹਾਂ ਕਿ ਜੇਕਰ ਟਰੰਪ ਸਰਕਾਰ ਇਸ ਬਿੱਲ ਨੂੰ ਪਾਸ ਕਰ ਦਿੰਦੀ ਹੈ, ਜੋ ਤੁਹਾਡੇ ਦੋਸਤ ਨੇ, ਜੋ ਤੁਹਾਡੇ ਕਰੀਬੀ ਨੇ, ਜੋ America ਦੇ ਵਿੱਚ ਰਹਿੰਦੇ ਨੇ, ਤੁਹਾਨੂੰ Dollar ਭੇਜਦੇ ਨੇ, ਤੇ ਹੁਣ ਉਹਨਾਂ ਲਈ Dollar ਭੇਜਣਾ ਤੁਹਾਨੂੰ ਮਹਿੰਗਾ ਜ਼ਰੂਰ ਹੋ ਜਾਏਗਾ। ਉਹ ਤੁਹਾਨੂੰ ਸ਼ਾਇਦ Dollar ਨਾ ਭੇਜ ਸਕਣ, ਕਿਉਂਕਿ 5% ਵਾਧੂ ਟੈਕਸ ਲਗਾਉਣ ਦੀ ਤਿਆਰੀ ਦੇ ਵਿੱਚ ਇਹ ਸਰਕਾਰ ਹੈ। ਜੋ ਉੱਥੇ ਦੇ ਸਿਟੀਜ਼ਨਸ ਹੈ, ਹਾਲਾਂਕਿ ਉਹਨਾਂ ਤੇ ਇਹ ਨਿਯਮ ਜਿਹੜਾ ਹੋਏਗਾ, ਇਹ ਬਿੱਲ ਦੇ ਜਿਹੜੇ ਰੂਲਸ ਨੇ ਉਹ ਲਾਗੂ ਨਹੀਂ ਹੋਣਗੇ, ਪਰ ਜੇਕਰ H1B visa ਧਾਰਕਾਂ ਦੀ ਗੱਲ ਕੀਤੀ ਜਾਵੇ, ਗ੍ਰੀਨ ਕਾਰਡ ਵੀਜ਼ਾ ਹੋਲਡਰਸ ਦੀ ਗੱਲ ਕੀਤੀ ਜਾਵੇ ਜਾਂ ਫਿਰ ਗੱਲ ਕਰ ਲਈ ਜਾਵੇ ਗੈਰ ਨਿਵਾਸੀ ਭਾਰਤੀਆਂ ਦੀ, ਉਹਨਾਂ ਦੀ ਜੇਬ ਤੇ ਇਹ ਅਸਰ ਜ਼ਰੂਰ ਦੇਖਣ ਨੂੰ ਮਿਲੇਗਾ। ਕਰੀਬ 4 ਕਰੋੜ ਤੋਂ ਵੱਧ ਲੋਕਾਂ ਤੇ ਇਸ ਦਾ ਅਸਰ ਦੇਖਣ ਨੂੰ ਮਿਲੇਗਾ। ਇੱਕ ਅਨੁਮਾਨ ਦੀ ਗੱਲ ਕੀਤੀ ਜਾਵੇ ਤਾਂ ਇਸ ਟੈਕਸ ਦੇ ਕਾਰਨ America ਦੇ ਵਿੱਚ ਰਹਿਣ ਵਾਲੇ ਭਾਰਤੀਆਂ ਨੂੰ ਇੱਕ ਸਾਲ ਦੇ ਵਿੱਚ 13,000 ਕਰੋੜ ਦਾ ਵਾਧੂ ਬੋਝ ਜਿਹੜਾ ਹੈ ਉਹ ਝੱਲਣਾ ਪਵੇਗਾ। ਤੇ ਹੁਣ ਜੇਕਰ ਤੁਸੀਂ America ਦੇ ਵਿੱਚ ਰਹਿ ਕੇ ਭਾਰਤ ਆਪਣੇ ਦੋਸਤਾਂ ਨੂੰ, ਰਿਸ਼ਤੇਦਾਰਾਂ ਨੂੰ, ਕਰੀਬੀਆਂ ਨੂੰ ਕਦੇ ਪੈਸੇ ਭੇਜਦੇ ਹੋ ਜਾਂ ਫਿਰ ਤੁਸੀਂ ਬੱਚੇ ਹੋ, ਉੱਥੇ ਕੰਮ ਕਰਦੇ ਹੋ, ਤਾਂ ਤੁਸੀਂ ਆਪਣੇ ਮਾਪਿਆਂ ਨੂੰ ਪੈਸੇ ਭੇਜਦੇ ਹੋ ਘਰ ਦਾ ਖਰਚਾ ਚਲਾਉਣ ਦੇ ਲਈ, ਤੇ ਹੁਣ ਸ਼ਾਇਦ ਤੁਹਾਨੂੰ ਇਹ ਖਰਚਾ ਭੇਜਣਾ ਮਹਿੰਗਾ ਪੈ ਸਕਦਾ ਹੈ, ਕਿਉਂਕਿ ਟਰੰਪ ਸਰਕਾਰ ਆਉਣ ਵਾਲੇ ਦਿਨਾਂ ਦੇ ਵਿੱਚ ਸੰਸਦ ਦੇ ਵਿੱਚ ਇੱਕ ਬਿੱਲ ਪੇਸ਼ ਕਰੇਗੀ ਤੇ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ, ਇਸ ਬਿੱਲ ਦੇ ਪਾਸ ਹੋਣ ਦੇ ਨਾਲ ਜੋ America ਦੇ ਵਿੱਚ ਸਟੂਡੈਂਟਸ ਰਹਿ ਰਹੇ ਨੇ, ਜੋ ਉੱਥੇ ਲੋਕ ਰਹਿ ਰਹੇ ਨੇ, ਉਹ ਫਿਰ H1B holders ਹੋਣ ਜਾਂ ਫਿਰ ਗ੍ਰੀਨ ਕਾਰਡ ਹੋਲਡਰਸ ਹੋਣ, ਉਹਨਾਂ ਨੂੰ ਇਹ ਝਟਕਾ ਜ਼ਰੂਰ ਲੱਗੇਗਾ, ਕਿਉਂਕਿ ਪੈਸੇ ਭੇਜਣ ਤੇ ਤੁਹਾਨੂੰ ਵਾਧੂ ਟੈਕਸ ਦੇਣਾ ਪਵੇਗਾ। ਉਹ ਵੀ 1-2% ਟੈਕਸ ਨਹੀਂ ਹੈ, 5% ਵਾਧੂ ਟੈਕਸ ਜਿਹੜਾ ਉਹ ਟਰੰਪ ਸਰਕਾਰ ਦੇ ਵੱਲੋਂ ਲਿਆ ਜਾਏਗਾ ਜੇਕਰ ਇਹ ਬਿੱਲ ਪਾਸ ਹੋ ਜਾਂਦਾ ਹੈ।